ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੇ ਵੀਡੀਓ 'ਚ ਤੁਹਾਨੂੰ ਲੈ ਚੱਲਦਾ ਪਿਆਜ਼ ਦੇ ਖੇਤ ਵਿੱਚ। ਹੁਣ ਪਿਆਜ਼ ਦੀ ਜਿਹੜੀ ਟਾਈਮ ਆ, ਬਿਲਕੁਲ ਬਿਆਈ ਦਾ ਸਹੀ ਟਾਈਮ ਆ, ਤੇ ਇਹ ਬਾਈ ਆ ਜਿਹੜਾ 3 ਕਿੱਲੇ 3 ਏਕੜ ਪਿਆਜ਼ ਲਾ ਰਿਹਾ। ਤੇ ਪਿਆਜ਼ ਲਾਉਣ ਦਾ ਬਾਈ ਦਾ ਨਵਾਂ ਤਰੀਕਾ, ਇੱਕ ਵਾਰੀ ਲਾ ਕੇ ਕੋਈ ਗੜਾਈ ਕਰਨ ਦੀ ਲੋੜ ਨਹੀਂ ਪੈਣੀ, ਹੋਰ ਕੋਈ ਖਰਚਾ ਨਹੀਂ ਹੈਗਾ, ਸਿਰਫ ਪੌਦ ਪੌਦ ਦਾ ਖਰਚਾ ਬਾਈ ਦਾ। ਤੇ ਸੀਟ ਬਾਰੇ ਵੀ ਜਾਣਕਾਰੀ ਦਿੱਤਾਂਗੇ, ਕਿਸ ਤਰ੍ਹਾਂ ਦੀ ਸੀਟ ਆਪਾਂ ਨੇ ਯੂਜ਼ ਕਰਨੀ ਆ, ਕਿੰਨੀ ਕਾਸਟ ਆਉਂਦੀ ਆ ਤੇ ਕਿੰਨੇ ਕੁ ਰੁਪਈਆਂ ਦੀ ਪੌਦ ਇੱਕ ਕਿੱਲੇ 'ਚ ਲੱਗ ਜਾਂਦੀ ਆ। ਸੋ ਪੂਰੀ ਜਾਣਕਾਰੀ ਇਸ ਵੀਡੀਓ 'ਚ ਦਵਾਂਗੇ। ਬਾਈ ਨੇ ਸੀਟ ਪਾ ਕੇ ਪਿਆਜ਼ ਲਾ ਰਿਹਾ, ਗੱਲਬਾਤ ਕਰਦੇ ਆ ਕਿਵੇਂ ਬਾਈ ਨੇ ਇਹ ਡਿਸੀਜਨ ਕਰਿਆ ਜਾਂ ਪਹਿਲਾਂ ਦਾ ਤਜਰਬਾ ਕੀ ਆ ਬਾਈ ਦਾ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਨੂੰ ਲੈ ਚੱਲਦਾ ਨਵੇਂ ਖੇਤ ਵਿੱਚ। ਮੇਰੇ ਨਾਲ ਆ ਬਾਈ ਭੋਜੋ ਮਾਜਰੀ ਤੋਂ ਸਿਮਰਨ। ਸਿਮਰਨ ਪਿਆਜ਼ ਦੀ ਖੇਤੀ ਕਰਨ ਲੱਗਿਆ। ਹੁਣ ਇਹ ਆਲੂ ਪੱਟਿਆ ਇਹਨਾਂ ਨੇ LR, ਤੇ ਉਸ ਤੋਂ ਬਾਅਦ ਇਹਨਾਂ ਨੇ ਪਿਆਜ਼ ਲਾਇਆ। ਸੋ ਪਿਆਜ਼ ਇਹ ਨਵੀਂ ਤਕਨੀਕ ਦੇ ਨਾਲ ਲਾ ਰਹੇ ਨੇ। ਸੋ ਉਹਦੇ ਬਾਰੇ ਗੱਲਬਾਤ ਕਰਾਂਗੇ, ਕਿਸ ਤਰ੍ਹਾਂ ਬਾਈ ਨੇ ਬੈੱਡ ਬਣਾਏ ਨੇ, ਕਿਵੇਂ ਸੀਟ ਦੇ ਨਾਲ ਲਾਏ ਨੇ, ਕਿਉਂਕਿ ਇਸ ਤਰੀਕੇ ਨਾਲ ਜਿਹੜਾ ਪਿਆਜ਼ ਲਾਉਣ 'ਚ ਨਾ ਕਾਸਟ ਆ ਬਹੁਤ ਘੱਟ ਜਾਂਦੀ ਆ ਤੇ ਪਿਆਜ਼ ਵੀ ਮੋਟਾ ਤੇ ਕੁਆਲਿਟੀ ਬਹੁਤ ਵਧੀਆ ਹੁੰਦੀ। ਸੋ ਬਾਈ ਨਾਲ ਗੱਲਬਾਤ ਕਰਦੇ ਆ। ਹੋਰ ਬਾਈ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ। ਹਾਂ ਵਧੀਆ ਵੀਰੇ।
ਹਾਂਜੀ, ਆਪਾਂ ਵੀਰ ਪਹਿਲਾਂ ਇੱਥੇ ਆਲੂ ਲਾਇਆ ਹੋਇਆ ਸੀਗਾ ਜੀ।
ਆਲੂ ਲਾਇਆ ਹੋਇਆ ਸੀ।
ਹਾਂਜੀ, ਤੇ ਹੁਣ ਆਪਾਂ ਪਿਆਜ਼ ਲਾਇਆ ਜੀ। ਪਿਆਜ਼ ਲਾਇਆ ਸ਼ੀਟ ਤੇ ਵੀਰ।
ਸੀਟ ਤੇ ਵੀਰੇ।
ਹਾਂਜੀ, ਤੇ ਸ਼ੀਟ ਤੇ ਇਹ ਫਾਇਦਾ ਵੀ ਗੜਾਈ ਦਾ ਫਾਇਦਾ ਬਹੁਤ।
ਹੂੰ ਹੂੰ
ਦੂਜੇ ਲੋਟ ਜਿਵੇਂ ਆਪਾਂ ਲਾਉਂਦੇ ਆ, ਉਹਦੇ ਨਾਲ ਗੜਾਈ ਬਹੁਤ ਆ, ਲੇਬਰ ਕਾਸਟ ਬਹੁਤ ਪੈਂਦੀ ਆ।
ਹੂੰ ਕੱਖ ਬਹੁਤ ਹੋ ਜਾਂਦੇ ਨੇ, ਪੱਟੀ ਨਹੀਂ ਜਾਂਦੇ।
ਸ਼ੀਟ ਦਾ ਇਹ ਫਾਇਦਾ ਵੀ ਕੱਖ ਬਹੁਤ ਹੋ ਜਾਂਦੇ ਆ, ਸਪਰੇਹਾਂ ਫਿਰ ਸਪਰੇਅ ਨਾਲ ਫਸਲ ਤੇ ਵੀ ਥੋੜ੍ਹਾ ਜਿਹਾ ਪੈਂਦਾ ਇਫੈਕਟ।
ਹੂੰ ਹਾਂ,
ਆਪਾਂ ਇਹ ਰੱਖ ਕੇ ਚੱਲੇ ਆ ਵੀ ਆਪਾਂ ਇਹਦੇ 'ਚ ਸਪਰੇਅ ਕੋਈ ਨਹੀਂ ਕਰਨੀ ਹੈਗੀ।
ਸਪਰੇਅ ਨਹੀਂ ਕਰਨੀ, ਠੀਕ।
ਆਪਾਂ ਸਿਰਫ ਇਹ ਮਤਲਬ ਮਲਚਿੰਗ ਸ਼ੀਟ ਦਾ ਪਰਪਸ ਇਹ ਆ ਵੀ ਬਿਨਾਂ ਸਪਰੇਅ ਤੋਂ ਰਹਿਤ ਆਪਾਂ ਪਿਆਜ਼ ਤਿਆਰ ਕਰਨਾ ਹੈ ਜੀ।
ਹੂੰ ਤੇ ਇਹ ਵੀਰੇ ਜਿਹੜਾ ਤੁਸੀਂ ਬੈੱਡ ਕਿਵੇਂ ਬਣਾਇਆ, ਕਿੰਨੇ ਬਾਈ ਕਿੰਨੇ?
ਇਹ 42 ਇੰਚ ਦੀ ਇਹਦੀ ਚੜਾਈ ਹੈ ਜੀ ਬੈੱਡ ਦੀ।
42 inch bed.
ਹਾਂਜੀ, ਤੇ ਮਲਚਿੰਗ ਸ਼ੀਟ ਹੈ ਜਿਹੜੀ ਉਹ 45 ਇੰਚ ਦੀ ਹੈ ਤੇ ਕਵਰ ਕਰਦੀ ਹੈ ਇਹਨੂੰ ਪੂਰਾ ਇਹ ਜੀ।
ਹੂੰ ਠੀਕ ਹੈ ਜੀ।
ਨੀਚੇ ਨੀਚੇ ਜਿੱਥੇ ਪਾਣੀ ਲੱਗਣਾ ਹੈ ਆਪਾਂ ਉੱਥੇ ਨਹੀਂ ਵੱਡੀ ਮਲਚਿੰਗ ਸ਼ੀਟ ਨਹੀਂ ਲਾਈ ਕਿ ਉਹ ਪਾਣੀ ਨੂੰ ਫਿਰ ਥੋੜ੍ਹਾ ਜਿਹਾ ਦਿੱਕਤ ਕਰਦੀ ਹੈ ਸ਼ੀਟ।
ਹਾਂ, ਵੱਡੇ ਨੇ। ਹਾਂ, ਬੱਟ ਦੇ ਉੱਪਰ ਤੱਕ ਜਾਂਦੀ ਨਹੀਂ।
ਹਾਂ, ਬਟ ਜਾਂਦੀ ਨਹੀਂ। ਤੇ ਦੂਜਾ ਇਹ ਵੀ ਆ ਵੀ ਉਹਦੇ ਨਾਲ ਜਦੋਂ ਥੱਲੇ ਆ ਜਾਂਦੀ ਹੈ ਮਲਚਿੰਗ ਸ਼ੀਟ, ਗਿੱਲ ਪੂਰੀ ਚੜ੍ਹਦੀ ਨਹੀਂ, ਇਹਦੇ ਨਾਲ ਗਿੱਲ ਚੜ੍ਹਦੀ ਰਹਿੰਦੀ ਹੈ।
ਹੂੰ ਹਾਂ ਬਿਲਕੁਲ ਵੀਰੇ, ਕਿਉਂਕਿ ਉੱਪਰਲੇ ਪਾਸੇ ਰੱਖ ਲਿਆ ਤੁਸੀਂ ਨੇ।
ਉੱਪਰਲੇ ਪਾਸੇ ਹੈ, ਨੀਚੇ ਨੀਚੇ ਜਿੰਨਾ ਹੋਊਗਾ ਉੱਥੇ ਜੇ ਕੱਖ ਹੋ ਵੀ ਜਾਊਗਾ।
ਹੂੰ ਇਹ ਸੀਟ ਦੇ ਵਿੱਚ ਗਲੀਆਂ ਨੇ ਜਿਹੜੀਆਂ ਕੱਢੀਆਂ ਹੋਈਆਂ ਹੁੰਦੀਆਂ ਨੇ,
ਇਹ ਕੱਢੀਆਂ ਕਢਾਈਆਂ ਗਲੀਆਂ ਜੀ। ਹਾਂਜੀ, ਕੰਪਨੀ ਵੱਲੋਂ ਕੱਢੀਆਂ ਕਢਾਈਆਂ ਗਲੀਆਂ ਨੇ।
ਕੰਪਨੀ ਵੱਲੋਂ ਕੱਢੇ ਕਢਾਈਆਂ ਹੁੰਦੀਆਂ ਨੇ।
ਹਾਂਜੀ,
ਤੇ ਕਿੰਨਾ ਕੁ ਵੀਰੇ ਇੱਕ ਸੀਟ ਕਿੰਨੇ ਕੁ ਦੀ ਪੈ ਜਾਂਦੀ ਜਾਂ ਕਿੱਲੇ ਦਾ ਖਰਚਾ ਕਿੰਨਾ ਕੁ ਹੋ ਜਾਂਦਾ ਇਹਦੇ ਉੱਪਰ?
ਕਿੱਲੇ ਦਾ ਸ਼ੀਟ ਦਾ ਖਰਚਾ ਤਾਂ ਕੋਈ ਜ਼ਿਆਦਾ ਨਹੀਂ ਹੈਗਾ ਜੀ, ਮਤਲਬ ਗੜਾਈਆਂ ਨਾਲੋਂ ਤਾਂ ਬਹੁਤ ਸਸਤਾ ਹੈ।
ਹੂੰ ਫਿਰ ਹਾਂਜੀ
ਅਪਰੋਕਸ ਵੀ ਇਹ ਮੰਨੋ ਵੀ ਕਿੱਲੇ ਦੇ ਸ਼ੀਟ ਤੁਸੀਂ 1500 ਰੁਪਏ ਦਾ ਖਰਚਾ ਮੰਨੋ।
1500 ਰੁਪਏ ਦੇ ਵਿੱਚ ਪੂਰੇ ਕਿੱਲੇ ਦੀ ਸੀਟ ਦਾ।
ਹਾਂ, ਏਕੜ ਦਾ। ਹਾਂਜੀ ਹਾਂਜੀ,
ਉਹ ਤਾਂ ਕੁਝ ਵੀ ਨਹੀਂ ਹੈਗਾ ਜੀ, ਇੱਕ ਗੜਾਈ 3 ਤੋਂ 4000 ਰੁਪਏ ਦਾ ਖਰਚਾ ਆ ਜਾਂਦਾ, ਕਿਉਂਕਿ ਤਾਂ ਹੀ।
ਹਾਂ, ਸ਼ੀਟ ਵੀ ਇਹ ਆ ਵੀ ਸ਼ੀਟ ਬਹੁਤ ਕੰਪਨੀਆਂ ਦੀ ਆਉਂਦੀ ਆ। ਸ਼ੀਟ ਜੇ ਆਪਾਂ ਲੋਕਲ ਲੈਂਦੇ ਹਾਂ ਤਾਂ ਕੋਸਟਲੀ ਪੈਂਦੀ ਆ, ਥੋੜਾ ਬਲਕ 'ਚ ਲੈ ਲੈਂਦੇ ਹਾਂ ਤਾਂ ਉਹ ਹੋਰ ਸਸਤੀ ਪੈ ਜਾਂਦੀ ਆ। ਸ਼ੀਟ ਦਾ ਵੀ ਇਹ ਹੈ ਜੀ।
ਤੁਸੀਂ ਕਿੰਨੇ ਕਿੱਲੇ ਲਾ ਰਹੇ ਹੋ ਪਿਆਜ਼ ਦੇ?
ਆਪਾਂ 3 ਕਿੱਲੇ ਕਰ ਰਹੇ ਹਾਂ ਜੀ ਪਿਆਜ਼ ਦੇ।
3 ਕਿੱਲੇ ਲਾ ਰਹੇ ਹੋ।
ਹਾਂਜੀ।
ਠੀਕ ਹੈ ਜੀ। ਇਹ ਸੀਟ ਦੇ ਉੱਪਰ ਤੇ ਗਲੀਆਂ ਉਹਨਾਂ ਦੇ ਆਪਣੇ ਹਿਸਾਬ ਰੇਸ਼ੋ ਨਾਲ ਕੱਢੀਆਂ ਹੋਈਆਂ ਨੇ ਜਾਂ ਤੁਸੀਂ ਆਪ ਕਢਾਈਆਂ ਨੇ?
ਹਾਂਜੀ, ਨਹੀਂ ਨਹੀਂ ਨਹੀਂ, ਗਲੀਆਂ ਉਹਨਾਂ ਦੇ ਆਪਣੇ ਹਿਸਾਬ ਨਾਲ ਕੱਢੀਆਂ ਹੋਈਆਂ ਨੇ। ਜਿਵੇਂ ਇਹਦੇ ਵਿੱਚ 8 ਰੋਜ਼ ਵਾਲੀ ਵੀ ਆਉਂਦੀ ਆ, 10 ਰੋਜ਼ ਵੀ ਆਉਂਦੀ ਆ। ਇਹ 10 ਰੋਜ਼ ਵਾਲੀ ਆ ਜੀ।
3 ਰੋਜ਼।
ਇਹਦੇ ਵਿੱਚ ਅਸੀਂ ਸੈਂਟਰ ਦੇ ਵਿੱਚ ਜਿਹੜੀਆਂ ਉਹੀ 8 ਰੋਜ਼ ਵਾਲੀਆਂ ਨੇ, ਆਲੇ ਦੁਆਲੇ 4 ਰੋਜ਼ ਅਸੀਂ ਲਾ ਰਹੇ ਹਾਂ, ਗਬਲੀਆਂ 2 ਰੋਜ਼ ਅਸੀਂ ਖਾਲੀ ਰੱਖ ਰਹੇ ਹਾਂ ਜੀ।
ਹੂੰ
ਉਹਦੇ ਨਾਲ ਇਹ ਆ ਵੀ ਇੱਕ ਤਾਂ ਗਿੱਲ ਹੈ ਜਿਹੜੀ ਉਹ ਪ੍ਰੋਪਰ ਆਲੇ ਦੁਆਲੇ ਜ਼ਿਆਦਾ ਚੜ੍ਹਦੀ ਹੈ, ਸੈਂਟਰ ਦੇ ਵਿੱਚੋਂ ਗਿੱਲ ਥੋੜੀ ਘੱਟ ਆਉਂਦੀ ਹੈ ਪਾਣੀ ਨਾਲ।
ਹੂੰ ਹੂੰ
ਵੀ ਸੈਂਟਰ 'ਚ ਆਪਾਂ ਲਵਾ ਹੀ ਨਹੀਂ ਰਹੇ, ਹਵਾ ਹੁਵਾ ਕ੍ਰਾਸ ਰਹਿੰਦੀ ਹੈ ਵਿੱਚ ਦੀ, ਬਿਮਾਰੀ ਦਾ ਖਤਰਾ ਵੀ ਘੱਟ ਥੋੜਾ ਜਿਹਾ।
ਠੀਕ ਹੈ, ਉੱਥੇ। ਠੀਕ ਹੈ ਵੀਰੇ, ਤੇ ਵਾਹਣ ਤਿਆਰ ਕਰਨ ਲੱਗੇ ਕਿ ਕੁਛ ਇਹਦੇ ਵਿੱਚ ਤੁਸੀਂ ਮਿਕਸ ਕਰਿਆ ਜਾਂ ਕੁਛ?
ਆਪਾਂ ਸਾਰਿਆਂ ਨੂੰ ਵੱਧ ਇਹਦੇ 'ਚ ਪਾਈ ਹੈ ਜੀ ਖਾਦ ਰੂੜੀ ਦੀ।
ਰੂੜੀ ਦੀ ਖਾਦ।
ਰੂੜੀ ਪਾਈ ਹੈ, ਰੂੜੀ ਇਹ ਨਹੀਂ ਵੀ ਆਪਾਂ ਗਿੱਲੀ ਪਾਈ ਹੈ, ਜਿਵੇਂ 2 ਸਾਲ ਪੁਰਾਣੀ ਰੂੜੀ ਪਈ ਸੀ ਉਹੀ ਚੱਕ ਕੇ ਪਾਈ ਹੈ ਜੀ।
ਹੂੰ ਹੂੰ
ਗਿੱਲਾ ਗੋਹਾ ਨਹੀਂ ਪਾਇਆ, ਪੁਰਾਣਾ ਗੋਹਾ ਬਣਿਆ ਹੋਇਆ ਪਾਇਆ।
ਠੀਕ ਹੈ।
ਹਾਂਜੀ।
ਤੇ ਉਸ ਤੋਂ ਬਿਨਾਂ ਡੀਏਪੀ ਯੂਰੀਆ?
DAP ਬਹੁਤ ਘੱਟ ਯੂਜ਼ ਕਰਿਆ ਹੋਇਆ ਜੀ। DAP ਤਾਂ ਅੱਧਾ ਕੁ ਗੱਟਾ ਪਾਇਆ ਹੋਇਆ ਕਿੱਲੇ 'ਚ ਹੀ ਜੀ ਬਸ।
ਠੀਕ ਹੈ। ਤੇ ਸੀਟ ਦੇ?
ਤੇ ਪੋਟਾਸ਼ ਪਾਈ ਹੈ ਇਹਦੇ ਵਿੱਚ, ਪੋਟਾਸ਼ ਵੀ ਹੈਗੀ ਹੈ ਜੀ, ਜਾਂ DAP ਹੋ ਗਿਆ ਥੋੜਾ, ਇਹੀ ਚੀਜ਼ਾਂ ਜੀ।
ਹੂੰ ਹੂੰ
ਬਾਕੀ ਜ਼ਿਆਦਾ ਤਾਂ ਇਹਦੇ ਵਿੱਚ ਖਾਦ ਰੂੜੀ ਦੀ ਹੈ ਜੀ,
ਰੂੜੀ ਦੀ ਖਾਦ, ਹਾਂ, ਉਸੇ ਨਾਲ ਇਕੱਠਾ ਬਣਦਾ ਅੱਗੇ।
ਉਸੇ ਨਾਲ ਹੀ ਬਣੇਗਾ ਜੀ।
ਹੂੰ, ਬਿਲਕੁਲ। ਤੇ ਨਾਲ ਦੀ ਨਾਲ ਤੁਸੀਂ ਪਾਣੀ ਲਾ ਰਹੇ ਹੋ, ਹਨਾ?
ਪਾਣੀ, ਹਾਂਜੀ, ਕਿਉਂਕਿ ਹੁਣ ਟੈਂਪਰੇਚਰ ਜ਼ਿਆਦਾ ਵੱਧ ਗਿਆ ਨਾ 2-3 ਦਿਨਾਂ ਦਾ, ਡੇ ਦਾ ਟੈਂਪਰੇਚਰ ਦਾ ਬਹੁਤ ਫਰਕ ਪੈ ਗਿਆ।
ਹੂੰ ਹੂੰ
ਉਹਦੇ ਨਾਲ ਇਹ ਆ ਵੀ ਹੁਣ ਜੇ ਇਹਨੂੰ ਨਹੀਂ ਪਾਣੀ ਲਾਵਾਂ, ਇੱਕ ਤਾਂ ਸ਼ੀਟ ਤਪ ਰਹੀ ਹੈ ਇਹ, ਉਹ ਪਹਿਲਾਂ ਹੀ ਕੋਮਲ ਆ, ਬਹੁਤ ਕੋਮਲ ਆ ਹਲੇ ਉਹ ਫੁੱਕ ਜੂਗਾ ਉਹਨਾਂ, ਉਹ ਮਤਲਬ ਪ੍ਰੋਪਰ ਉਹਨੇ ਜਰਮੀਨੇਸ਼ਨ 'ਚ ਪ੍ਰੋਬਲਮ ਆਏਗੀ।
ਹੂੰ ਬਿਲਕੁਲ। ਹੂੰ ਹਾਂ,
ਨਾਲ ਨਾਲ ਪਾਣੀ ਲਾਉਂਦੇ ਇਹ ਆ ਵੀ ਗਿੱਲ ਚੜੀ ਜਾ ਰਹੀ ਆ, ਉਹ ਠੀਕ ਜਰਮੀਨੇਸ਼ਨ ਉਹਦੀ ਠੀਕ ਰਹੂਗੀ।
ਠੀਕ ਰਹੂ ਜਰਮੀਨੇਸ਼ਨ, ਬਿਲਕੁਲ। ਤੇ ਵੀਰੇ ਕਿੰਨੇ ਕੁ ਇਹ ਲੱਗ ਜੂ ਪੌਦ ਆਪਣੀ ਇੱਕ ਕਿੱਲੇ ਦੇ ਵਿੱਚ?
ਇੱਕ ਕਿੱਲੇ ਦੇ ਵਿੱਚ ਪੌਦ ਦਾ ਤਾਂ ਕੋਈ ਐਸਟੀਮੇਟ ਨਹੀਂ ਹਲੇ ਵੈਸੇ ਆਪਾਂ ਨੂੰ ਵੀ ਕਿੰਨੇ ਕੁ ਲੱਗੂ।
ਅੱਛਾ, ਤੁਸੀਂ ਆਪਦੀ ਪੌਦ ਲਾ ਰਹੇ ਹੋ ਜਾਂ ਖਰੀਦ ਕੇ ਲਾ ਰਹੇ ਹੋ?
ਨਹੀਂ, ਪੌਦ ਖਰੀਦ ਕੇ ਲਾ ਰਹੇ ਹਾਂ ਜੀ ਆਪਾਂ।
ਹੂੰ ਹਾਂਜੀ ਵੀਰੇ, ਥੋੜਾ ਹੁਣ ਬੈੱਡ ਦੇ ਬਾਰੇ ਦੱਸੋ ਹਨਾ, ਜਿਹੜਾ ਤੁਸੀਂ ਬੈੱਡ ਬਣਾਇਆ, ਕੋਈ ਇਹਦੇ ਲਈ ਸਪੈਸ਼ਲ ਇੰਸਟਰੂਮੈਂਟ ਤਾਂ ਹੈ ਨਹੀਂ?
ਨਹੀਂ, ਇਹ ਤਾਂ ਆਪਦਾ ਹੀ ਤਿਆਰ ਕਰਿਆ ਹੋਇਆ ਹੈ ਜੀ, ਤੇ ਸਪੈਸ਼ਲ ਇਹਦੇ ਲਈ ਬੈੱਡ ਲਈ ਤਾਂ ਕੋਈ ਨਹੀਂ ਆਉਂਦਾ।
ਠੀਕ ਹੈ, ਠੀਕ ਹੈ। ਕਿੱਦਾਂ ਮੋਡੀਫਾਈ ਕਰਿਆ ਤੁਸੀਂ ਨੇ ਇਹ?
ਇਹ ਨਾ ਇੱਕ ਆਪਣੇ ਕੋਲ ਪੁਰਾਣੀ ਆਲੂਆਂ ਵਾਲੀ ਮਸ਼ੀਨ ਸੀ ਜੀ, ਤੇ ਉਹਨੂੰ ਪਿੱਛੋਂ ਖੋਲ ਕੇ ਉਹਦੇ ਫਾਲਿਆਂ ਦੀ ਸੈਟਿੰਗ ਕਰਕੇ ਇੰਚਿਸ ਦੇ ਵਿੱਚ ਤੇ ਉਹ ਸੈੱਟ ਕਰਿਆ ਹੋਇਆ ਜੀ।
ਹੂੰ ਠੀਕ ਹੈ।
ਇਹ ਆਪੇ ਮੋਡੀਫਾਈ ਕਰਿਆ ਬੈੱਡ ਜੀ।
ਅਸੀਂ ਆਪ ਹੀ ਮੋਡੀਫਾਈ ਕਰਕੇ ਕਰੇ।
ਹਾਂਜੀ
ਹਾਂ, ਕਿਉਂਕਿ ਪਿਆਜ਼ ਦੀ ਸਫਲਤਾ ਬੈੱਡ ਤੇ ਹੀ ਡਿਪੈਂਡ ਕਰਦੀ, ਇੱਕ ਤਾਂ ਪਾਣੀ ਦੀ ਮਾਤਰਾ ਆਵੇ ਹਨਾ, ਇੱਕ ਥੋੜਾ ਉਚਾਈ ਤੇ ਵੀ ਹੋਵੇ ਬੈੱਡ, ਪੋਲਾ ਹੋਵੇ।
ਹਾਂਜੀ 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 ਹਾਂਜੀ, ਪੋਲਾ ਹੋਵੇ ਜ਼ਿਆਦਾ ਬੈੱਡ, ਜਿਵੇਂ ਜ਼ਿਆਦਾ ਠੋਸ ਜ਼ਮੀਨ 'ਚ ਨਾ ਹੋਵੇ, ਪਲਾਈ ਦੇ ਵਿੱਚ ਹੋਵੇ, ਫਿਰ ਠੀਕ ਰਹਿੰਦਾ ਪਿਆਜ਼।
ਹਾਂ ਬਿਲਕੁਲ, ਹਾਂ ਬਿਲਕੁਲ। ਤੁਸੀਂ ਨਾਲ ਦੀ ਨਾਲ ਪਾਣੀ ਵੀ ਦੇ ਰਹੇ ਹੋ ਹਨਾ।
ਹਾਂਜੀ ਹਾਂਜੀ।
ਸੋ ਇਹ ਸੀ ਬਾਈ ਸਿਮਰਨ, ਜਿਹੜਾ ਭੋਜੋ ਮਾਜਰੀ ਤੋਂ ਪਿਆਜ਼ ਲਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਬੈੱਡ ਬਣੇ ਹੋਏ ਨੇ, ਕਿਸ ਤਰ੍ਹਾਂ ਸੀਟ ਪਾ ਕੇ ਹਨਾ, ਇੱਕ ਵਾਰੀ ਸੀਟ ਪਾ ਕੇ ਖਰਚਾ ਕਰਕੇ ਮੁੜ ਕੇ ਇਹਦੇ ਵਿੱਚ ਗੁਡਾਈ ਦੀ ਜ਼ਰੂਰਤ ਨਹੀਂ ਪੈਣੀ ਹੈਗੀ। ਤੇ ਬੈੱਡ ਖਾਸੀਅਤ ਇਹਦੀ ਇਹ ਆ ਵੀ ਬੈੱਡ ਦੇ ਉੱਪਰ ਸਾਰੇ ਬੈੱਡ ਤੇ ਪਾਣੀ ਹੋਣਾ ਚਾਹੀਦਾ।
ਸੋ ਇਸੇ ਕਰਕੇ ਸੀਟ ਆ ਤਕਰੀਬਨ 1500 ਰੁਪਏ ਕਿੱਲੇ ਦੇ ਹਿਸਾਬ ਨਾਲ ਪਈ ਆ। ਬਾਕੀ ਦਾ ਇੱਕ ਪਿਆਜ਼ ਦੀ ਪਨੀਰੀ ਦਾ ਖਰਚਾ। ਜੇਕਰ ਪਿਆਜ਼ ਦੀ ਪਨੀਰੀ ਵੀ ਆਪਣੀ ਹੋਵੇ ਤਾਂ ਇਹਦੇ ਉੱਪਰ ਕੋਈ ਜ਼ਿਆਦਾ ਖਰਚਾ ਨਹੀਂ ਆਉਂਦਾ ਹੈਗਾ ਪਿਆਜ਼ ਦੇ ਲਾਉਣ ਤੇ, ਪਰ ਅੱਗਿਓਂ ਸਫਲਤਾ ਡਿਪੈਂਡ ਕਰੂਗੀ ਮਾਰਕੀਟਿੰਗ ਤੇ। ਸਿਮਰਨ, ਤੁਸੀਂ ਕੋਈ ਮਾਰਕੀਟਿੰਗ ਦਾ ਕੋਈ ਹੱਲ ਦੇਖਿਆ ਵੀ ਕੀ ਹੋ ਸਕਦਾ ਇਹਦਾ?
ਮਾਰਕੀਟਿੰਗ ਦਾ ਇਹਦੀ ਬਹੁਤ, ਮੰਡੀਕਰਨ ਦਾ ਇਹਦਾ ਬਹੁਤ ਹੈ ਜੀ, ਕਿਉਂਕਿ ਇੱਕੋ ਇੱਕ ਚੀਜ਼ ਇਹੋ ਜਿਹੀ ਆ ਜਿਹੜੀ ਸਵੇਰੇ ਸ਼ਾਮ ਆਪਾਂ ਨੂੰ, ਜਾਲੇਜ਼ ਵਗੈਰਾ ਹੋ ਗਏ, ਜੋ ਭੁਜੀਏ ਵਗੈਰਾ ਚੱਲਦੇ ਨੇ, ਇਹ ਤਾਂ ਇੱਕ ਇਹੋ ਜਿਹੀ ਚੀਜ਼ ਹੈ ਜੀ ਤਾਂ ਸਵੇਰੇ ਸ਼ਾਮ ਜ਼ਰੂਰਤ ਆ ਆਪਾਂ ਨੂੰ।
ਹਾਂ, ਪਰ ਉਸ ਟਾਈਮ ਮੰਦਾ ਬਹੁਤ ਹੁੰਦਾ।
ਸਬਜ਼ੀ 'ਚ ਪੈਂਦਾ ਹੀ ਪੈਂਦਾ ਹੈ। ਮੰਦਾ ਹੁੰਦਾ। ਇਹ ਆਪਾਂ ਜੋ ਲਾ ਰਹੇ ਹਾਂ ਨਾ ਪਨੀਰੀ, ਇਹਦੀ ਸਟੋਰੇਜ ਬਹੁਤ ਹੈ ਜੀ।
ਸਟੋਰੇਜ ਹੈਗਾ।
ਇਹਦੀ ਸਟੋਰੇਜ ਹੈਗੀ ਆ, ਸਤੰਬਰ ਅਕਤੂਬਰ ਤੱਕ ਇਹਦੀ ਸਟੋਰੇਜ ਹੈਗੀ ਆ। ਇਹ ਨਿਸਰਦਾ ਵਗੈਰਾ ਨਹੀਂ ਹੈਗਾ। ਇਹਨੂੰ ਸਟੋਰ ਪ੍ਰੋਪਰ ਬੰਦੇ ਨੂੰ ਕਰਨਾ ਆਉਂਦਾ ਹੋਵੇ ਤੇ ਵੇਚਣ ਵਾਲਾ ਕੋਈ ਔਖਾ ਨਹੀਂ, ਵੇਚਣ ਤਾਂ ਲੋਕੀ ਆਪ ਲੈਣ ਆਉਣਗੇ, ਬਸ ਸਟੋਰੇਜ ਥੋੜੀ ਜਿਹੀ ਇਹਦੀ ਆਪਾਂ ਨੂੰ ਕਰਨੀ।
ਹਾਂ, ਸੋ ਬਾਈ ਨੇ ਪਹਿਲਾ ਜਿਹੜਾ ਮਹੱਤਵਪੂਰਨ ਕਦਮ ਉਹ ਜਾਣਿਆ, ਚੇਤਨਾ ਵਧਾਈ ਆ ਵੀ ਸਟੋਰ ਕਿਵੇਂ ਕਰਨਾ, ਕਿਉਂਕਿ ਜਦੋਂ ਕਿਸਾਨ ਮੰਡੀ 'ਚ ਵੇਚਣ ਜਾਂਦਾ ਨਾ, ਉਸ ਟਾਈਮ ਮੰਡੀ ਦੇ ਵਿੱਚ ਭਾਅ ਬਹੁਤ ਘੱਟ ਹੁੰਦਾ।
ਘੱਟ ਹੁੰਦਾ ਜੀ।
ਸੋ ਬਾਈ ਨੇ ਸਟੋਰ ਦਾ ਨਾਲ ਦੀ ਨਾਲ ਮਾਈਂਡ ਦੇ ਵਿੱਚ ਰੱਖਿਆ ਹੋਇਆ, ਜੇ ਭਾਅ ਘੱਟ ਹੋਇਆ ਤਾਂ ਅਸੀਂ ਸਟੋਰ ਕਰਾਂਗੇ, ਜਦੋਂ ਤੇਜ਼ੀ ਹੋਊਗੀ, ਜਿਵੇਂ ਹੁਣ 22 ਰੁਪਏ 25 ਰੁਪਏ ਮਲੇਰਕੋਟਲੇ ਦੀ ਮੰਡੀ ਦੇ ਵਿੱਚ ਅੱਜ ਪਿਆਜ਼ ਵਿਕ ਰਿਹਾ 25 ਰੁਪਏ, ਤਾਂ 25 ਰੁਪਏ ਦਾ ਬਹੁਤ ਜ਼ਿਆਦਾ ਰੇਟ ਹੁੰਦਾ।
ਹਾਂਜੀ ਹਾਂਜੀ ਹਾਂਜੀ।
ਸੋ ਬਾਈ ਨੇ ਸਟੋਰ ਕਰੂਗਾ ਤੇ ਪੂਰੀ ਕੀਮਤ ਤੇ ਵੇਚੂਗਾ।
ਸਟੋਰੇਜ ਕਰਨ ਦਾ ਫਾਇਦਾ ਇਹ ਆ ਵੀ ਹੁਣ ਵੀ ਜਿਵੇਂ ਕਿਸਾਨ ਨੂੰ ਨਾ 20-25 ਰੁਪਏ ਪੁਰਾਣਾ ਪਿਆਜ਼ ਚੱਲਦਾ ਆ ਰਿਹਾ, ਉਹ ਬਹੁਤ ਘੱਟ ਆ। ਜਿਵੇਂ ਇਹਨੂੰ ਲੰਬੇ ਟਾਈਮ ਦੀ ਸਟੋਰੇਜ ਹੋਵੇ, ਉਦੋਂ ਤਾਂ ਇਹ 60, 65, 70 ਤੱਕ ਵੀ ਚਲਾ ਜਾਂਦਾ।
ਹੂੰ, ਬਿਲਕੁਲ ਵਿੱਚ ਦੀ ਆਉਂਦਾ ਸਮਾਂ।
ਸਟੋਰੇਜ ਸਟੋਰੇਜ ਆਪਾਂ ਨੂੰ ਆਉਣੀ ਚਾਹੀਦੀ ਆ ਪਿਆਜ਼ ਦੀ। ਪਿਆਜ਼ ਦੀ ਖੇਤੀ ਦਾ ਬਹੁਤ ਜ਼ਿਆਦਾ ਲਾਹੇਵੰਦ ਹੈ।
ਹਾਂ, ਬਿਲਕੁਲ।
ਸਟੋਰੇਜ ਜ਼ਰੂਰੀ ਹੈ ਇਹਦੀ ਬਸ।
ਸੋ ਅੱਗੇ ਕਿਸ ਤਰ੍ਹਾਂ ਇਹ ਡਿਵੈਲਪ ਹੋ ਰਿਹਾ, ਸੋ ਨਵੀਆਂ ਨਵੀਆਂ ਵੀਡੀਓਜ਼ ਦੇਖਣ ਦੇ ਲਈ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ। ਧੰਨਵਾਦ। Thank you Simran.